ਹਾਂਜੀ, ਗੁੱਡ ਮਾਰਨਿੰਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Himmat Aujla vlogs ਤੇ। ਤੇ ਅੱਜ ਸਵੇਰੇ ਸਵੇਰੇ ਵਲੌਗ ਦੀ ਸ਼ੁਰੂਆਤ ਤਿਆਰ ਹੋਣ ਤੋਂ ਬਿਨਾਂ ਬਲੈਕ ਕਾਫੀ ਦੇ ਨਾਲ। ਤੇ ਮੈਂ ਕਿਹਾ ਤੁਹਾਨੂੰ ਘਰੋਂ ਹੀ ਅੱਜ ਅਪਡੇਟ ਦੇ ਦਈਏ। ਤੇ ਅੱਜ ਹੈਗਾ ਜੀ ਸਾਡੀ ਰਿਬਲਪ੍ਰੀਤ ਕੌਰ ਦਾ ਬਰਥਡੇ। ਰਿਬਲਪ੍ਰੀਤ ਕੌਰ ਤਾਂ ਤੁਸੀਂ ਹੁਣ ਪੁੱਛੋਗੇ ਕੌਣ ਹੈ, ਜਿਨ੍ਹਾਂ ਨੇ ਸਾਡੇ ਘਰੇ ਜਿੱਦਣ ਪਾਠ ਸੀਗਾ ਤੇ ਸ਼ਬਦ ਬੋਲਿਆ ਸੀ, ਕੀਰਤਨ ਕੀਤਾ ਸੀ। ਤੇ ਅੱਜ ਨਾਲੇ ਬਰਥਡੇ ਇੰਜੋਏ ਕਰਾਂਗੇ, ਨਾਲੇ ਪਾਰਟੀ ਕਰਾਂਗੇ, ਨਾਲੇ ਅਸੀਂ ਇੱਕ ਦਸਤਾਰ ਮੁਕਾਬਲਾ ਵਾ, ਉੱਥੇ ਸਰ ਨੇ ਜਾਣਾ ਜੱਜਮੈਂਟ ਲਈ ਤੇ ਮੈਂ ਨਾਲ ਜਾਊਂਗੀ। ਤੇ ਹੁਣ ਆਪਾਂ ਪਰੌਂਠੀਆਂ ਬਣਾਉਣ ਲੱਗੇ ਮੇਥੀ ਵਾਲੀਆਂ ਤੇ ਆਂਟੀ ਆ ਰਹੇ ਆ, ਆਂਟੀ ਦੀ ਵੇਟ ਕਰਨ ਡਈ ਆ ਤੇ ਆਪਾਂ ਉਹਦੀ ਤਿਆਰੀ ਕਰਦੇ ਆਂ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਆਂ। ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ, ਲੋ ਜੀ ਕਰੋ ਦਰਸ਼ਨ, ਆਂਟੀ ਆ ਗਏ ਬਹੁਤ ਲੇਟ।
ਅੱਜ ਵੀ ਲੇਟ ਹੋ ਅੱਜ ਮੈਂ ਲੇਟ ਹੋ ਗਈ, ਸਾਡੇ ਘਰ ਸ਼ਾਦੀ ਸੀ।
ਇਹਨਾਂ ਨੇ ਸਾਨੂੰ ਪਵਾਉਣੀਆਂ ਅੱਜ ਗਾਲਾਂ। ਓ ਮਾਈ ਗੌਡ, ਅੱਜ ਆਂਟੀ ਕੇ ਘਰ ਵਿਆਹ, ਪਰ ਫਿਰ ਵੀ ਆਂਟੀ ਵੇਖ ਲੋ ਸਾਨੂੰ ਰੋਟੀ ਖਵਾਲਣ ਆਏ ਆ।
ਫੇਰ ਵੀ ਵੇਖ ਲਓ, ਮੈਂ ਰੋਟੀ ਖਵਾਉਣ ਆ ਗਈ ਆ ਕਿ ਮੈਂ ਸਾਰੇ ਪਾਸਿਆਂ ਤੋਂ ਬਚ ਜਾਵਾਂ, ਕਿਸੇ ਪਾਸਿਓਂ ਨਾ ਝਿੜਕਾਂ ਪੈਣ ਮੈਨੂੰ।
ਬਸ ਬਸ, ਫਿਰ ਮੇਰੀਆਂ ਝਿੜਕਾਂ ਦਾ ਨਾ ਡਰ, ਮੈਂ ਇੰਨੀ
ਬਸ ਬਸ, ਮੇਰੀ ਮੈਡਮ
ਬਹੁਤ ਜ਼ਿਆਦਾ ਹੀ ਗੁੱਸੇ ਵਾਲੀ ਹੈ।
ਜ਼ਿਆਦਾ ਹੀ ਗੁੱਸੇ ਵਾਲੀ, ਮੈਂ ਕਿਹਾ ਕਿਤੇ ਮੇਰੇ ਤੇ ਬਰਸ ਨਾ ਜਾਵੇ ਨਾ।
ਵਾਹ ਜੀ ਵਾਹ, ਵਾਹ ਜੀ ਵਾਹ, ਵੇਖ ਲਓ। ਤੇ ਮੈਂ ਇੰਨੀ ਲੇਟ ਹੋ ਗਈ ਕਿ ਮੇਰਾ ਆਹ ਪੱਲਾ ਜਿਹੜਾ ਇਹਨੇ ਸਹੀ ਨਹੀਂ ਲੱਗਾ ਤੇ ਹੁਣ ਮੈਨੂੰ ਇਦਾਂ ਹੀ ਜਾਣਾ ਪੈਣਾ।
ਨਹੀਂ ਨਹੀਂ, ਕੋਈ ਸਹੀ ਸਹੀ ਕਰੋ ਤੁਸੀਂ।
ਨਹੀਂ, ਮੈਂ ਆਣ ਕੇ ਦੁਬਾਰਾ ਬੰਨ੍ਹਦੀ ਆ। ਤੇ ਹੁਣ ਆਪਾਂ ਮੰਮੀ ਪਾਪਾ ਨੂੰ ਕੂਕੀ ਖਵਾ ਲਈਏ।
ਕੂਕੀ।
ਹਿੰਮਤ ਵਾਂਗੂ। ਤੇ ਫਿਰ ਉਸ ਤੋਂ ਬਾਅਦ ਆਪ ਥੋੜੀ ਜਿਹੀ ਸੈਟਲਮੈਂਟ ਕਰਾਂਗੇ।
ਇਹਨਾਂ ਦਾ ਬੇਟਾ ਕਹਿੰਦਾ ਉਹ ਕੁੱਕੀ ਖਾ ਲਈਏ। ਹਾਂ। ਫਿਰ ਉਹਦੇ ਮਗਰ ਆਪਾਂ ਨੂੰ ਵੀ ਕਹਿਣਾ ਪੈਂਦਾ।
ਹੁਣ ਆਪਾਂ ਵੀ ਉਹਦੀ ਬੋਲੀ ਬੋਲਦੇ ਆਂ।
ਬਸ ਬਸ, ਹੁਣ ਬੋਲਣੀ ਪੈਣੀ।
ਨਵਾਂ ਵਰਡ, ਪਹਿਲਾਂ ਕਹਿੰਦਾ ਹੁੰਦਾ ਸੀ ਵਾਸ਼ਰੂਮ ਜਾਣ ਵਾਸਤੇ ਕਹਿੰਦਾ ਹੁੰਦਾ ਸੀ ਮੰਮਾ ਕੂਕੂ। ਹੁਣ ਕੱਲ ਪਰਸੋਂ ਦਾ ਕਹਿੰਦਾ ਵਾਸ਼ਰੂਮ, ਵਾਸ਼ਰੂਮ। ਹੁਣ ਆਹ ਵਰਡ ਬੋਲਣ ਲੱਗ ਗਿਆ।
ਹਾਂ, ਸ਼ੁਕਰ ਸ਼ੁਕਰ।
ਤੇ ਹੁਣ ਆਪਾਂ ਨਾ, ਸਾਡੀ ਆਂਟੀ ਗਾਣੇ ਬੜੇ ਵਧੀਆ ਸੁਣਾਉਂਦੀ, ਤੇ ਹੁਣ ਕਿਸੇ ਦਿਨ ਤੁਹਾਨੂੰ ਗਾਣਾ ਸੁਣਾਉਣਾ ਆਂਟੀ ਕੋਲੋਂ ਵਧੀਆ ਜਿਹਾ, ਐਨ ਟੌਪ ਦਾ। ਤੇ ਪਹਿਲਾਂ ਆਪਾਂ ਯਾਦ ਕਰ ਲਈਏ ਨਾ ਸੋਹਣਾ ਜਿਹਾ ਗਾਣਾ ਵੀ ਕਿਹੜਾ ਸੁਣਾਉਣਾ, ਫਿਰ ਤੁਹਾਨੂੰ ਸੁਣਾਵਾਂਗੇ। ਮਿਲਦੇ ਆਂ ਜੀ ਰੋਟੀ ਖਾਂਦਿਆਂ।
ਅਸੀਂ ਸਾਰਿਆਂ ਦੇ ਗਾਣੇ ਜੋੜ ਲੈਂਦੇ ਹਾਂ।
ਬਸ, ਮਤਲਬ ਕਿ ਕੋਈ ਮੂਮੈਂਟ ਉਦਾਂ ਦਾ ਕ੍ਰੀਏਟ ਹੋਣਾ ਚਾਹੀਦਾ, ਆਂਟੀ ਉੱਥੇ ਤੇ ਗਾਣਾ ਕੱਢ ਦਿੰਦੀ ਹੈ। ਭਾਵੇਂ ਦੋਵਾਂ ਜੀਆਂ ਦਾ ਹੋਵੇ, ਭਾਵੇਂ ਉਹ ਕਿਸੇ ਕੰਮ ਵਾਲਾ ਲੰਘਣ ਡਿਆ ਹੋਵੇ, ਕੋਈ ਗਲੀ ਚੋਂ ਲੰਘਣ ਡਿਆ ਹੋਵੇ, ਸਬਜ਼ੀ ਵਾਲਾ ਲੰਘਣ ਡਿਆ ਹੋਵੇ, ਬਸ ਸਾਰਿਆਂ ਦਾ ਸੁਣਾ ਦਿੰਦੇ ਆਂਟੀ ਗਾਣੇ। ਤੇ ਸੁਣਾਵਾਂਗੇ, ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਕਿਹੜਾ ਗਾਣਾ ਸੁਣਨਾ ਸੀ, ਉਹੀ ਸੁਣਾ ਦਾਂਗੇ।
ਇੰਨੀ ਵੀ ਕਲਾਕਾਰ ਨਹੀਂ ਮੈਂ।
ਜੀ ਗਾਇਸ, ਖਾਣਾ ਹੀ ਖਾ ਲਿਆ ਤੇ ਸਫਾਈਆਂ ਵੀ ਕਰ ਲਈਆਂ। ਹੁਣ ਲੱਗ ਰਹੀ ਹੈ ਮਹਿੰਦੀ। ਆਂਟੀ ਨੇ ਜਾਣਾ ਵਿਆਹ। ਤੁਸੀਂ ਮੰਨ ਕੇ ਚੱਲੋ ਕਿ ਅੱਜ ਹੈਗੀ ਬਰਾਤ, ਬਰਾਤ ਅੱਜ ਨਹੀਂ, ਮਤਲਬ ਹੁਣ ਟਾਈਮ ਹੋ ਗਿਆ 10:45 ਤੇ ਆਂਟੀ ਦੀ ਮਹਿੰਦੀ ਲੱਗ ਰਹੀ ਹੈ ਤੇ ਅੱਜ ਆਂਟੀ ਨੇ ਬਰਾਤ ਤੇ ਜਾਣਾ ਵਾ। ਵੇਖ ਲਓ ਤੁਸੀਂ, ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਆ, ਹਨਾ। ਰੀਝ ਸੀਗੀ ਮਹਿੰਦੀ ਲਾ ਕੇ ਜਾਣਾ ਤੇ ਲਾ ਕੇ ਹੀ ਜਾਣਾ ਵਾ। ਤੇ ਹੁਣ ਕੱਲ ਨੂੰ ਆਪਾਂ ਰੰਗ ਚੜ੍ਹਿਆ ਤੇ ਸ਼ਾਮਾਂ ਨੂੰ ਦਿਖਾਵਾਂਗੇ, ਹਨਾ। ਤੇ ਹੁਣ ਤੁਹਾਨੂੰ ਵੇਟ ਕਰਨੀ ਪਊਗੀ, ਇਹ ਤੁਹਾਨੂੰ ਕੱਲ ਦੇ ਵਲੌਗ 'ਚ ਵਿਖਾਵਾਂਗੇ।
ਅਨਮੋਲ ਰਤਨ ਸਿੰਘ, ਰੋਬਨਪ੍ਰੀਤ।
ਹਾਂਜੀ, ਆਹ 10।
ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਆਰਟ ਪੇਸ਼ ਕੀਤਾ ਗਿਆ ਜੀ, ਗੌਰਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ। ਹਿੰਮਤ ਭਾਜੀ, ਕਿੱਦਾਂ ਲੱਗ ਰਿਹਾ ਜੀ? ਦੇਖੋ ਤੁਸੀਂ, ਕਿਆ ਬਾਤਾਂ ਹੋਈਆਂ ਪਈਆਂ ਜੀ, ਬੱਚਿਆਂ ਦੇ ਹੱਥ ਦੀ ਕਲਾ।
ਹੌਸਲਾ ਅਫਜ਼ਾਈ ਦੇ ਲਈ ਨਾ ਇਹਨਾਂ ਨੇ ਆਰਟ ਦਾ ਕੰਪੀਟੀਸ਼ਨ, ਇੱਕ ਪਗੜੀ ਦਾ ਕੰਪੀਟੀਸ਼ਨ ਰੱਖਿਆ ਜਿਹਦੇ ਵਿੱਚ ਇਹਨਾਂ ਨੇ, ਲੜਕੀਆਂ ਨੇ, ਜਿਹੜੇ ਮੈਡੀਕਲ ਸਟੂਡੈਂਟ, ਤਕਰੀਬਨ ਸਟੂਡੈਂਟਸ ਨੇ ਫਸਟ ਈਅਰ ਤੋਂ ਲੈ ਕੇ ਫਿਰ ਲਾਸਟ ਈਅਰ ਤੱਕ ਜਿਹੜੇ ਹੈਗੇ ਆ, ਉਹਨਾਂ ਨੇ ਸਾਰੇ ਆਪਣੀ ਆਪਣੀ ਕਲਾ ਜਿਹੜੀ ਪੇਸ਼ ਕੀਤੀ।
ਜੀ। ਜੀ, ਜੀ।
ਉਹਦੇ ਵਿੱਚ ਜੱਜਮੈਂਟ ਦੇ ਲਈ ਜਿਹੜੇ ਅੱਜ ਇੱਥੇ ਪਹੁੰਚੇ ਆ ਤੇ ਮੇਰੇ ਖਿਆਲ ਦੇ ਵਿੱਚ ਜੱਜਮੈਂਟ
ਆ ਫਿਰ ਆ ਰੱਖਿਓ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਹੜੇ ਵੀਡੀਓ ਦੇਖ ਰਹੇ ਹੋਣਗੇ ਨਾ, ਉਹ ਵੀ ਆਪਣੀ ਜੱਜਮੈਂਟ ਜ਼ਰੂਰ ਦੱਸਿਓ ਨਾਲ ਨਾਲ। ਆਹ ਵੀ ਆਰਟ ਬਹੁਤ ਸੋਹਣਾ ਪੇਸ਼ ਕੀਤਾ ਗਿਆ, ਆਹ ਵੀ ਆਰਟ ਬਹੁਤ ਸੋਹਣਾ ਪੇਸ਼ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਭੈਣਾਂ ਭਰਾਵਾਂ
ਹਾਂ, ਮੈਨੂੰ ਪਤਾ ਲੱਗਾ, ਮੈਂ ਉਧਰੋਂ ਤੁਸੀਂ ਆਪਣਾ ਆਪਣੇ ਹਿਸਾਬ ਨਾਲ ਚੱਕ ਲੈਣੀ
ਹੈ, ਉਹ ਦਿਖਾਈ ਗਈ।
ਹਾਂ, ਹਾਂ, ਫਿਰ ਠੀਕ।
ਤੁਸੀਂ ਦੇਖ ਸਕਦੇ ਹੋ। ਵਾਹ ਜੀ, ਕਿਆ ਹੀ ਬਾਤ ਹੈ। ਆਹ ਦੇਖੋ ਜੀ, ਬਸ ਅਰਦਾਸ ਬੇਨਤੀ ਕਰਿਓ ਕਿ ਜਿਹੜੇ ਵੀ ਭੈਣਾਂ ਭਰਾਵਾਂ ਨੇ ਇਹ ਆਰਟ ਪੇਸ਼ ਕੀਤਾ ਆ, ਆਪਣੇ ਕਲਾ ਦੇ ਜੌਹਰ ਦਿਖਾਏ ਆ, ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਇਹਨਾਂ ਦੀ ਕਲਾ 'ਚ ਹੋਰ ਵਾਧਾ ਪਾਉਣ। ਵਾਹ ਜੀ।
ਹੈਲੋ, ਵਾਹਿਗੁਰੂ, ਵਾਹਿਗੁਰੂ।
ਜਿਨ੍ਹਾਂ ਨੂੰ ਕਲਾ ਪਸੰਦ ਆਈ ਹੈ ਜੀ, ਵੀਡੀਓ ਨਾਲ ਦੀ ਨਾਲ ਸ਼ੇਅਰ ਕਰੀ ਜਾਇਓ। ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਜੱਜਮੈਂਟ ਕਰਨੀ ਜਿਹੜੀ ਹੈ ਉਹ ਔਖੀ ਔਖੀ ਹੋ ਜਾਣੀ ਹੈ ਸਾਨੂੰ।
ਵਾਹਿਗੁਰੂ, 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 ਵਾਹਿਗੁਰੂ।
ਬਹੁਤ ਸੋਹਣਾ।
ਜੋ ਪ੍ਰਭ ਰਖੇ ਆਪ ਤਿਨ ਕੋਇ ਨ ਮਾਰਈ, ਅੰਦਰ ਰਾਮ ਨਿਧਾਨ ਸਦਾ ਗੁਣ ਸਾਰਈ। ਏਕਾ ਟੇਕ ਅਗੰਮ ਨਿਹਾਲ, ਨਾਨਕ ਨਾਮ ਅਰਾਧਨਾ ਕਾਰਜ ਆਵੈ ਰਾਸ। ਪਾਪੀ ਕਰਮ ਕਮਾਵਦੇ, ਨਾਨਕ ਨਹੀਂ ਕਰਮ। ਤਿਚਰ ਮੂਲ ਨ ਤੁੜੀਂਦੋ, ਜਿਚਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। ਖੰਭ ਵਿਚੰਦੜੀ ਸਾਰਗ ਸਾਗਰਾ, ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਆਦ ਕੇ, ਗੁੰਡ ਕੁੰਭ ਹਮੀਰ। ਖਸਮ ਮੇਘ ਰਾਗ ਲੈ ਗਾਵੈ, ਪੰਚੋ ਸੰਗ ਬਰੰਗਤ ਲਾਵੈ।
ਛੁੱਟੀ ਕਰੋ ਕਿ ਚਲੋ। ਹਾਂਜੀ, ਕੀ ਚੱਲ ਰਿਹਾ? ਡੱਬਾ ਕਾਹਦੇ ਖੁੱਲ੍ਹੇ? ਡੱਬੇ ਤੇ ਖਾਲੀ ਲੱਗਦੇ ਆ।
ਨਹੀਂ ਸਰ, ਪਾਰਟੀ ਚੱਲਣ ਡਈ, ਇੱਧਰ ਚੈੱਕ ਕਰੋ।
ਅੱਛਾ।
ਗੈਸਟ ਆਏ ਸੀ ਨਾ। ਹਾਂ। ਤੇ ਕਹਿੰਦੇ ਕਿ ਪਾਰਟੀ ਪਹਿਲਾਂ ਕਰ ਲਓ ਤੇ ਬਾਅਦ ਵਿੱਚ ਕੇਕ ਕਟਿੰਗ ਹੋਊਗੀ। ਤੇ ਡੱਬੇ ਜਿਹੜੇ ਹੁਣ ਖਾਲੀ।
ਲਿਆਓ ਕੇਕ ਰੱਖੋ, ਕੇਕ ਵਿਖਾਈਏ ਸਾਰਿਆਂ ਨੂੰ।
ਪਰ ਮੇਰੇ ਨਾਲ ਧੱਕਾ ਹੋਇਆ ਜੀ।
ਕੀ?
ਜੋ ਮੇਰੇ ਵਾਸਤੇ ਸਪੈਸ਼ਲ ਆਉਣਾ, ਮੈਂ ਡੱਬੇ ਲੁਕਾਉਂਦੀ ਰਹੀ ਤੇ ਉਹਦੇ ਵਿੱਚ ਨਿਕਲਿਆ ਹੀ ਨਹੀਂ ਮੇਰਾ।
ਓਏ ਹੋਏ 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 ਹੋਏ।
ਬਹੁਤ ਮਾੜੀ ਹੋਈ ਭਾਜੀ, ਜ਼ਿੰਦਗੀ 'ਚ ਪਹਿਲੀ ਵਾਰੀ ਇੰਨਾ ਮਾੜਾ ਹੋਇਆ ਮੇਰੇ ਨਾਲ।
ਧੱਕਾ ਤੁਸੀਂ ਕੀਤਾ, ਰਾਤ ਨੂੰ ਮੈਨੂੰ ਖਵਾਉਣਾ ਪੈਣਾ ਕੁਛ ਨਾ ਕੁਛ।
ਬਸ, ਵੇਖਿਆ? ਕੇਕ ਵੇਖ ਕਿੱਡਾ ਸੋਹਣਾ ਤੇ ਉੱਤੇ ਲਿਖਿਆ ਰਿਬਲ ਰੀਤ ਕੌਰ। ਰਿਬਲ ਰੀਤ ਕੌਰ।
ਰਿਬਲ ਪ੍ਰੀਤ?
ਨਹੀਂ, ਪੀ ਨੂੰ ਤੇ ਐਂ ਜਿੱਦਾਂ ਸੋਕੜਾ ਹੋ ਗਿਆ। ਰਿਬਲ ਰੀਤ ਕੌਰ।
ਓਏ ਹੋਏ, ਬਹੁਤ ਸੋਹਣਾ। ਇਹ ਲੈਂਦਾ ਕਿਹਨੇ ਆ?
ਵੰਸ਼ਦੀਪ ਸਿੰਘ।
ਕਿੱਥੋਂ ਲੈਂਦਾ ਇਹ?
ਇਹ ਬਸ ਆਪਾਂ ਇੱਕ ਟਿਕਾਣਾ ਹੈਗਾ ਸਾਡੇ ਕੋਲ।
ਹੈਂ, ਬਹੁਤ ਸੋਹਣਾ ਇਹ ਤੇ।
ਮੁੰਡੇ ਨਹੀਂ, ਮੁੰਡੇ ਉਧਰ ਚਲੋ। ਚਲੋ ਆਪਾਂ ਕੈਪਿੰਗ ਕਰਦੇ ਹਾਂ। Happy birthday to you. Happy birthday to you. Happy birthday, happy birthday to you. Happy. ਲਓ ਜੀ, ਹੁਣ ਆਪਾਂ ਕਿੱਦਾਂ ਖਵਾਵਾਂਗੇ? ਪਲੇਟ ਫੜੋ ਬੱਚੇ, ਥੋੜੀ ਆਹ ਖਵਾ ਦਿੰਦੇ ਆ।
ਉਧਰ ਮੈਂ ਲੈ ਕੇ ਆਂਦੀ ਆ।
Thank you. ਲੈ ਹਾਂ, ਅਗਲੇ ਅਸ ਫੁੱਲ ਦਾ ਨੁਕਸਾਨ ਕਰਤਾ, ਐਡਾ ਵਧੀਆ ਫੁੱਲ ਸੀ। ਚੰਗਾ ਜੀ, ਆਪਾਂ ਹੁਣ ਪਾਰਟੀ ਕਰ ਲਈਏ, ਕੇਕ ਵੀ ਖਾ ਲਈਏ, ਫਿਰ ਤੁਹਾਨੂੰ ਬਾਅਦ ਚ ਮਿਲਦੇ ਹਾਂ, ਤੁਹਾਡੇ ਕੋਲ ਖਾਧਾ ਨਹੀਂ ਜਾਣਾ।
ਨਹੀਂ ਦੀਦੀ, ਮੈਂ ਨਹੀਂ, ਫਿਰ ਬਹੁਤ ਜ਼ਿਆਦਾ ਆ।
ਨਹੀਂ ਬਾਊ, ਨਹੀਂ, ਕੋਈ ਗੱਲ ਨਹੀਂ, ਤੇਰੇ ਕੀ ਕੰਮ ਵੀ ਆ ਜਾਣਗੇ ਨਾਲ, ਹਨਾ?
ਤੂੰ ਵੀ ਕਿੱਸਾ ਪਾਉਣਾ।
ਨਾ ਹਾਂ, ਵੇਖੋ ਬਾਬਾ, ਹਾਏ ਕੋਮਲ ਵੀ ਰਹਿ ਗਈ, ਉਰੇ ਆ ਕੋਮਲ।
ਮੈਂ ਤਾਂ ਪਲੇਟਾਂ ਧੋਂਦੀ ਰਹਿ ਗਈ।
ਮੈਂ ਤਾਂ ਪਲੇਟਾਂ ਹੀ ਧੋਂਦੀ।